ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਚੱਲੇ ਹਾਂ ਬਾਬਾ ਨੰਦਾ ਜੀ ਦੇ ਸਥਾਨ ਤੇ, ਮੇਲੇ ਲੱਗੇ ਜੇ, ਉਹ ਪਿੰਡ ਔਲਖ ਆ। ਤੇ ਚੱਲ ਕੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਆਪਣੀ 26 ਜੀਰੀ ਆ, ਪੱਕੀ ਖੜ੍ਹੀ ਆ, ਵਢਾਉਣੀ ਸੀ ਇਹ ਤੇ ਨਾ ਮੰਡੀ ਦੀ ਪ੍ਰੋਬਲਮ ਆ, ਕਿਉਂਕਿ ਮੰਡੀ 'ਚ ਹੁਣ ਅਜੇ ਸਰਕਾਰੀ ਖਰੀਦ ਹੋਣ ਨਹੀਂ ਡਈ, ਉਹਦਾ ਕਰਕੇ ਰੁਕੇ ਆ। ਤੇ ਜਿੱਦਣ ਤੋਂ ਸਟਾਰਟ ਹੋ ਗਈ, ਫਿਰ ਇਹਦੀ ਕਟਾਈ ਕਰਾਉਂਦੇ ਆ। ਤਾਂ ਇਸੇ ਵੱਢਣ ਦਾ ਹੁਣ ਤਾਂ ਪੂਰੀ ਤਿਆਰ ਆ, ਪਰ ਅਜੇ ਕਿਉਂਕਿ ਪ੍ਰੋਬਲਮ ਮੰਡੀ ਦੀ ਆ ਰਹੀ ਆ, ਉਹਦਾ ਕਰਕੇ ਥੋੜ੍ਹੀ ਸਟ੍ਰਾਈਕ ਚੱਲ ਰਹੀ ਉਹਨਾਂ ਦੀ, ਉਹਦਾ ਕਰਕੇ ਖੜ੍ਹੇ ਆ। ਤੇ ਜਿੱਦਣ ਸਟਾਰਟ ਹੋ ਗਿਆ ਕੰਮ, ਮੰਡੀ ਦਾ ਸ਼ੁਰੂ ਹੋ ਗਿਆ, ਫਿਰ ਇਹਨੂੰ ਕਟਾਈ ਕਰਾਵਾਂਗੇ ਤੇ ਲੈ ਕੇ ਜਾਵਾਂਗੇ। ਪੱਕੀ ਖੜ੍ਹੀ ਹੈ, ਪੂਰਾ ਥਾਂ ਦੇ ਐਂ ਖੜੋ, ਦੇਖੋ ਕਿੰਨੀ ਵਧੀਆ ਮੁੰਜਰ ਖੜ੍ਹੀ ਹੈ। ਤੇ ਇਹ ਪੱਕੀ ਆ, 1692 ਆ। ਬਾਕੀ ਤੇ ਜਿਹੜੀ ਹੈਗੀ ਆ ਦੂਜੀ 110, ਉਹ ਲੇਟ ਆ, ਉਹ ਲੇਟ ਪੱਕਣੀ ਆ। ਕੁਛ ਆਹ ਆਪਾਂ ਆਪਣੀਆਂ ਸਬਜ਼ੀਆਂ ਲਾਈਆਂ ਸਿਆਲ ਵਾਲੀਆਂ। ਆ ਬਾਬਾ ਨੰਦਾ ਜੀ ਦੇ ਸਥਾਨ ਤੇ ਅੱਜ ਆਏ ਸੀ, ਇੱਥੇ ਮੇਲਾ ਲੱਗਿਆ, ਬਾਬਾ ਨੰਦਾ ਜੀ ਦਾ ਸਥਾਨ। ਕਾਫੀ ਭੀੜ ਆ। ਕਰੋ ਵੇਖੋ ਦਰਸ਼ਨ, ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਪਹੁੰਚੀਆਂ ਦਰਸ਼ਨਾਂ ਨੂੰ। ਬਹੁਤ ਗਰਮੀ ਹੈ, ਬਹੁਤ ਗਰਮੀ ਅੱਜ ਹੈ ਵੀ, ਬਹੁਤ ਪਸੀਨਾ ਆ ਰਿਹਾ ਅੱਜ। ਇੱਧਰ ਆ ਲੰਗਰ ਆ, ਇੱਧਰ ਆ ਝੂਲਿਆਂ ਵਾਲੀ ਸਾਈਡ ਜਾ ਰਹੇ ਸੀ ਬੱਚਿਆਂ ਦੇ ਲੱਗੇ ਆ। ਤੇ ਬਹੁਤ ਗਰਮੀ ਮੇਰੇ ਵੀਰੋ, ਬਹੁਤ ਗਰਮੀ। ਆਹ ਦੁਕਾਨਾਂ ਲੱਗੀਆਂ ਤੇ
ਇਹ ਕੀ ਕਰਨ ਡਿਆ, ਵੇਖਣ ਡਿਆ ਬੱਚੇ।
ਸੀਰਤ ਝੂਲਾ ਲੈ ਰਹੀ ਆ, ਝੂਲਿਆਂ ਵਾਲੀ ਸਾਈਡ ਆ, ਇੱਧਰ ਬੱਚੇ ਝੂਲੇ ਲੈਂਦੇ ਆ, ਉਹ ਬੇੜੀ ਆ, ਆਹ ਇੱਧਰ ਆ ਦੇਖ ਲਓ। ਆ ਇੱਧਰ ਝੂਲੇ ਲੱਗੇ, ਉਹ ਸਿਆਣਿਆਂ ਦੀ ਬੇੜੀ ਆ, ਉਹ ਏ। ਉਹ ਬਾਬਾ ਨੰਦਾ ਜੀ ਦੇ ਸਥਾਨ ਤੇ ਸਾਰੇ ਤੁਹਾਨੂੰ ਅੱਜ ਇੱਥੇ ਆਏ ਸੀ, ਮੇਲਾ ਲੱਗਾ ਬਾਬਾ ਨੰਦਾ ਜੀ ਦੇ ਸਥਾਨਾਂ ਤੇ।
ਇੱਧਰ ਆ, ਇੱਧਰ ਆ।
ਸੀਰਤ ਝੂਲਾ ਲੈ ਰਹੀ ਹੈ, ਆਹ ਵੇਖ ਲਾ। ਸੀਰਤ ਗੱਡੀ ਚਲਾ ਰਹੀ, ਤੂੰ ਨਹੀਂ ਚਲਾਉਂਦੀ, ਡਰਦੀ ਹੈ ਨਹੀਂ? बच्चों के झूले हैं, उधर नंबर भी लिखा हुआ है, देखो, बच्चों के झूले इधर, इधर भी है बच्चों के झूले। तो आज काफ़ी गर्मी है। रेलगाड़ी आ रही है, देखो बच्चों की रेलगाड़ी। ਓਏ, ਉਹਨੂੰ ਉਤਾਰ ਦੇ। ਉਹ ਇੱਧਰ ਵੀ ਰੇਲ ਗੱਡੀ ਵਾਲੇ ਝੂਲਾ ਲੱਗਿਆ ਹੋਇਆ, ਇੱਧਰ ਆ ਦੁਕਾਨਾਂ ਲੱਗੀਆਂ ਹੋਈਆਂ ਬਰਗਰ ਦੀਆਂ। ਤੇ ਇੱਥੇ ਕਾਫੀ ਅੱਜ ਬੱਚਿਆਂ ਦੇ ਝੂਲੇ ਆ। ਤੇ ਅੱਜ ਆਏ ਸੀ ਇੱਥੇ, ਗਰਮੀ ਬਹੁਤ ਆ ਬਾਈ, ਗਰਮੀ ਹੋਣ ਦੇ ਬਾਵਜੂਦ। ਆਹ ਦੇਖੋ ਇੱਧਰ ਸਿਆਣਿਆਂ ਵੱਡਿਆਂ ਵਾਲੀ ਬੇੜੀ, ਉਹ ਵੱਡਿਆਂ ਵਾਲੀ ਰੇਲ ਆ, ਉਹ ਬੱਚਿਆਂ ਵਾਲੇ ਝੂਲੇ ਆ ਵੀ ਬੱਚਿਆਂ ਵਾਲਾ ਆ। ਅੱਜ ਬੱਚਿਆਂ ਦੇ ਝੂਲੇ ਜ਼ਿਆਦਾ ਵਾ, ਸਿਆਣਿਆਂ ਦੇ ਘੱਟ ਆ। ਵੱਡਾ ਜਿਹੜਾ ਝੂਲਾ ਉਹ ਨਹੀਂ ਦਿਖਿਆ, ਜਿਹੜਾ ਗੋਲ ਲੱਗਦਾ ਹੁੰਦਾ।
ਵੱਡਿਆਂ ਵੱਡਿਆਂ ਨੂੰ ਪਿਛਾਲੇ ਬੰਦੇ ਕਹਿੰਦੇ ਵੱਡੇ ਨੇ।
इस पे भी झूला ले लो। ਭੱਜ ਜਾ, ਭੱਜ ਜਾ ਉਹਦੇ ਨਾਲ। ਉਹਦੇ ਬੇੜੀ ਵੱਡੀ ਚੱਲ ਪਈ ਇੱਕ, ਉਹ ਹੀ ਉਹਦੇ ਇੱਕ ਆਹ ਹੀ ਉਹ। Mickey house. ਝੂਲੇ ਲੈ ਰਹੇ ਬੱਚੇ, ਦੇਖੋ ਗਾੜੀਆਂ, ਬੜੇ ਬੜੇ ਝੂਲੇ ਨਹੀਂ, ਵੱਡਾ ਝੂਲਾ ਨਹੀਂ ਲੱਗਿਆ, ਬੇੜੀਆਂ ਤਿੰਨ ਲੱਗੀਆਂ ਵਾ, ਇੱਕ ਆ ਇੱਧਰ, ਦੋ ਆ ਵਾ, ਇੱਕ ਉਹ ਆ। ਤੇ ਆ ਲੈਮਨ ਪੀ ਲਿਆ, ਗਰਮੀ ਬਹੁਤ ਜ਼ਿਆਦਾ ਵਾ। ਲੱਗੇ ਸੀ ਲੈਮਨ ਜੂਸ ਪੀਣ। ਤਿੰਨ ਗਲਾਸ ਲੈਮਨ ਜੂਸ ਪੀ ਰਹੇ ਫਰੈਂਡਸ ਕੇ ਸਾਥ ਆਏ, ਦੋਸਤਾਂ ਦੇ ਨਾਲ। ਪਾ ਦੇ ਭਰਾਵਾ ਨਮਕ, ਨਮਕ ਤੋਂ ਬਿਨਾਂ ਨਹੀਂ ਗੱਡੀ। ਸਾਰੇ ਗਰਮੀ ਹੋਣ ਦੇ ਸਿਆਣੇ ਵੀ ਝੂਲਿਆਂ ਵਾਲੀ ਸਾਈਡ ਆਣ ਕੇ ਖੜ੍ਹ ਜਾਂਦੇ। ਗਰਮੀ ਬਹੁਤ ਆ, ਧੁੱਪ ਵੀ ਤਿੱਖੀ ਵੀ ਖਿੱਚ ਵੀ ਲੱਗੀ ਹੋਈ ਆ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਗਰਮੀ ਹੋਣ ਦੇ ਬਾਵਜੂਦ ਵੀ। ਆਹ ਬਾਬਾ ਨੰਦਾ ਜੀ ਸਥਾਨਾਂ ਤੇ ਖੇਡ ਮੇਲੇ ਚੱਲ ਰਹੇ, ਦਰਸ਼ਨ ਕਰਨ ਪਹੁੰਚ ਰਹੇ। ਮੇਲਾ ਲੱਗਿਆ ਹੋਇਆ ਅੱਜ ਇਸ ਸਥਾਨ ਤੇ, ਪਵਿੱਤਰ ਜਗ੍ਹਾ ਤੇ। ਹੁਣ ਦੁਕਾਨਾਂ ਵੱਲ ਜਾ ਰਹੇ ਆ, ਘੁੰਮ ਫਿਰ ਕੇ ਮੇਲਾ ਦੇਖਦੇ ਆ। ਹੈ ਗਰਮੀ ਬਹੁਤ, ਇੱਕ ਜਗ੍ਹਾ ਨਹੀਂ ਖੜ੍ਹਾ ਹੋਇਆ ਜਾ ਰਿਹਾ ਇੰਨੀ ਗਰਮੀ ਹੋਣ ਦੇ ਬਾਵਜੂਦ। ਆਹ ਦੇਖੋ ਕਿੰਨੀ ਸੰਗਤ ਆ ਤੇ ਸੰਗਤ ਦਾ ਠਾਠਾਂ ਮਾਰਦਾ ਇਕੱਠ ਹੋਇਆ ਪਿਆ। ਦੇਖ ਲਓ, ਕਰ ਲਓ ਦਰਸ਼ਨ ਗੁਰੂ ਕੀਆਂ ਪਿਆਰੀਆਂ ਸੰਗਤਾਂ ਦੇ। ਆ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਆ ਟੋਇਜ਼ ਸ਼ਾਪ ਨੇ, ਇੱਥੇ ਆਏ ਨੇ ਬੱਚਿਆਂ ਨੇ, ਕੋਈ ਬੱਚਿਆਂ ਨੂੰ ਟੋਇਜ਼ ਲੈ ਕੇ ਦੇ ਰਿਹਾ, ਕੋਈ ਕੁਛ। ਆ ਇੱਧਰ ਆਈਸਕ੍ਰੀਮ ਸ਼ਾਪ, ਸਭ ਭਾਂਡਿਆਂ ਵਾਲੀਆਂ।
ਕਰੋ ਦਰਸ਼ਨ ਗੁਰੂ ਕੇ ਪਿਆਰੀਆਂ ਸੰਗਤਾਂ ਦੇ। ਦਰਸ਼ਨ ਕਰਨ ਆਈਆਂ ਬਾਬਾ ਨੰਦਾ ਜੀ ਦੇ ਸਥਾਨਾਂ ਦੇ ਜੋ ਮੇਲੇ ਕਰਵਾਏ ਜਾ ਰਹੇ ਨੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਦੇਖੋ, ਧਾਰਮਿਕ ਸਥਾਨਾਂ ਤੇ ਮੇਲੇ ਲੱਗਦੇ। ਇਸ ਤੋਂ ਥੋੜ੍ਹੇ ਦਿਨ ਪਹਿਲਾਂ ਭਾਈ ਮਾਨ ਸਾਹਿਬ ਜੀ ਦੇ ਸਥਾਨਾਂ ਤੇ ਮੇਲੇ ਲੱਗੇ ਸਨ। ਅੱਜ ਇੱਥੇ ਵੀ ਆਏ ਆ। ਗਰਮੀ ਬਹੁਤ ਆ ਪਰ।
ਘਰ ਜਾ ਕੇ ਕਵੇ।
ਤੇ ਦੇਖ ਲਓ, ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਪਹੁੰਚ ਰਹੀਆਂ ਨੇ। ਇਹ ਬਾਬਾ ਜੀ ਪ੍ਰਤੀ ਪਿਆਰ ਆ ਸੰਗਤਾਂ ਦਾ, ਉਹਨਾਂ ਦੇ ਸਥਾਨਾਂ ਤੇ ਧਾਰਮਿਕ ਮੇਲੇ ਲੱਗੇ ਨੇ। ਤੇ ਆਪਾਂ ਵੀ ਆਏ ਹਾਂ। ਕਬੱਡੀ ਦੇ ਮੈਚ ਹੋ ਰਹੇ, ਇੱਥੇ ਫੋਰਡ ਟਰੈਕਟਰ ਦਿੱਤੇ ਜਾਣੇ।
ਬੇਨਤੀ ਹੈ ਬਾਈ ਬੂਟੇ ਨੂੰ ਵੀ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੇ ਖੇਡ ਮੈਦਾਨ ਚਾਲੂ ਹੋ ਚੁੱਕਿਆ। ਵੱਡੀਆਂ ਟੀਮਾਂ 4x4 John Deere. ਗਰਮੀ ਹੋਣ ਦੇ ਬਾਵਜੂਦ ਵੀ ਮੈਚ ਦੇਖਣ ਪੁੱਜੀਆਂ ਗੁਰੂ ਕੀਆਂ ਸੰਗਤਾਂ ਬਾਬਾ ਨੰਦਾ ਜੀ ਦੇ ਸਥਾਨਾਂ ਤੇ। ਤੇ ਚਾਰ ਚੁਫੇਰਿਓਂ ਸਟੇਡੀਅਮ ਫੁੱਲ ਭਰਿਆ ਹੋਇਆ, ਇੰਨਾ ਵੱਡਾ ਇਕੱਠ ਹੈ ਸੰਗਤਾਂ ਦਾ, ਠਾਠਾਂ ਮਾਰਦਾ ਇਕੱਠ, ਪਹੁੰਚ ਰਹੀਆਂ ਸੰਗਤਾਂ, ਚੋਟੀ ਦੇ ਖਿਡਾਰੀ ਪਹੁੰਚ ਰਹੇ ਜੀ। ਤੇ ਵੱਡੇ ਇਨਾਮ ਰੱਖੇ ਹੋਏ, ਫੋਰਡ ਟਰੈਕਟਰ ਦੇਣੇ ਅੱਜ ਦੋ। ਤੇ
ਬੂਟੇ ਵੀਰੇ ਲਵਾਓ ਹਾਜ਼ਰੀ। ਦੇਵੀ ਦਾ ਸਥਾਨ ਹੈ ਧੰਨ ਧੰਨ ਬਾਬਾ ਨੰਦਾ ਜੀ ਦੀ ਢਾਬ। ਔਰ
ਤੇ ਮੇਲੇ ਕਰਾਏ ਜਾਂਦੇ ਆ।
ਪਹਿਲੇ ਮੈਚ ਨੇ ਮੇਰੇ ਪੰਜਾਬੀ ਵੀਰੋ ਦਿਲਾਂ ਦੇ ਉੱਤੇ ਰਾਜ ਕਰ ਲਿਆ, ਜਿਵੇਂ ਕਹਿ ਲਈਏ ਨਾ ਦੁੱਖ ਤੋੜਨ ਵਾਲੀ ਗੱਲ ਕੀਤੀ ਹੈ। ਪਹਿਲੇ ਮੈਚ ਦੇ ਵਿੱਚ ਹੀ ਟੌਪ ਦੇ ਮੱਲ ਖੇਡੇ ਹੈ, ਦੋਨੇ ਪਾਸੇ ਟੀਮਾਂ ਬਰਾਬਰ ਮੈਚ ਹੈ।
ਵੀਰ ਦੀ ਕਮੈਂਟਰੀ। ਤੇ ਟੌਪ ਦੀਆਂ ਕੌਮਾਂ ਪਹੁੰਚ ਰਹੀਆਂ।
ਕਬੱਡੀ ਕਲੱਬ ਮਾਲਵਾ ਤੇ ਦੂਸਰੇ ਪਾਸੇ ਭਗਤ ਨਾਮਦੇਵ ਕਬੱਡੀ ਕਲੱਬ ਕਮਾਨ। ਜੱਸ ਭਲਵਾਨ।
ਟੌਪ ਦੀਆਂ ਟੀਮਾਂ ਖੇਡ ਰਹੀਆਂ ਅੱਜ ਇਸ ਖੇਡ ਮੇਲੇ ਦੇ ਵਿੱਚ। ਤੇ ਵੱਡੇ ਇਨਾਮ ਫੋਰਡ ਟਰੈਕਟਰ ਦਿੱਤੇ ਜਾਂਦੇ।
ਮੈਂ ਦੇਖ ਰਿਹਾ ਕਿ ਗੋਪੀ ਜੱਥੋਲ ਆ ਗਿਆ ਹੈ, ਰਾਣਾ ਲੋਪੋਕੇ ਵਾਲਾ ਆ ਗਿਆ, ਜਿਹੜਾ ਇਸ ਸਾਲ ਯੂਰਪ ਦੇ ਸੀਜ਼ਨ ਦਾ ਸਰਵੋਤਮ ਜਾਫੀ ਬਣ ਕੇ ਆਇਆ ਹੈ। ਤੇ ਨਾਲ ਮੈਂ ਦੇਖ ਰਿਹਾ ਗੋਪੀ ਜੱਥੋਲ ਆਇਆ ਹੈ, ਇਹ ਵੀ ਯੂਰਪ ਦੇ ਸੀਜ਼ਨ ਦੇ ਸਟਾਪਰ ਬਣ ਕੇ ਆਇਆ ਹੈ। ਲੈ ਵੀ ਵੀਰ ਬੂਟੇ ਅਮਰੀਆਂ, ਉਮਰੀਆਣਾ ਸਾਹਿਬ, ਕਰੋ ਗੱਲ।
ਆਹ ਟਰੋਫੀਆਂ ਲੈ ਕੇ ਆ ਰਹੇ ਜਿਹੜੀਆਂ ਵੱਡੀਆਂ ਦੇਣੀਆਂ।
ਆਹ ਦੋ ਵੱਡੇ ਕੱਪ ਦਿੱਤੇ ਜਾਣੇ ਨੇ।
ਧੰਨ ਧੰਨ ਬਾਬਾ ਨੰਦਾ ਜੀ ਯਾਦਗਾਰੀ ਕਬੱਡੀ ਦਾ ਕੱਪ।
ਤੇ ਆਹ ਦੇਖੋ ਕੱਪ ਆ, ਸ਼ੀਲਡ ਦਿੱਤੇ ਜਾਣੇ ਜਿਹੜੀ ਟੀਮ ਹੋਣਗੀਆਂ, ਜੇਤੂ ਰਹਿਣਗੀਆਂ।
ਦੁਨੀਆ ਦੇ ਵਿੱਚ ਯਾਰ ਨੱਚੋ ਨੱਚ ਭਰਿਆ ਇਹ ਖੇਡ ਗਰਾਊਂਡ ਜਿਹੜਾ ਦਰਸ਼ਕ ਵੀਰਾਂ ਦੇ ਨਾਲ ਇਹ ਗਵਾਹੀ ਭਰਦਾ ਵੀ ਇਸ ਇਲਾਕੇ ਦੇ ਲੋਕ ਕਬੱਡੀ ਨੂੰ ਕਿੰਨਾ ਪਿਆਰ ਕਰਦੇ ਆ।
ਫਲ ਮਿਲਦਾ ਜੇ ਖਿਡਾਰੀ ਮਿਹਨਤ ਕਰਦੇ ਨੇ, ਪਰਮਾਤਮਾ ਫਲ ਦਿੰਦਾ।
ਦੁਨੀਆ ਦੇ ਮਾਹਰ
ਤੇ ਇਹ ਦੇਖੋ ਅੰਦਰ ਲੈ ਕੇ ਗਏ ਸ਼ੇਰਾਂ ਦਾ ਮੈਦਾਨ।
ਨੰਬਰ 1 ਜਾਫੀ ਹੈ।
ਮੈਦਾਨ ਕਬੱਡੀ।
ਗੱਲ ਪੂਰੇ ਪਰਿਵਾਰ ਦੀ ਕਰੀਏ ਤੇ ਕਬੱਡੀ ਨਾਲ ਵੱਡਾ ਲਗਾਓ। ਸਾਰੇ ਨਗਰ ਦਾ ਮੈਂ ਸਤਿਕਾਰ ਕਰਾਂਗਾ। ਔਰ ਜਿੰਨੇ ਵੀ NRI ਵੀਰ ਹੈ, ਜਿਨ੍ਹਾਂ ਦੀ ਬਦੌਲਤ ਅੱਜ ਵੱਡੇ ਵੱਡੇ ਮਾਨ ਸਨਮਾਨ ਬੈਸਟ ਟਰੈਕਟਰ ਦਿੱਤੇ ਜਾਣੇ, ਉਹਨਾਂ ਵੀਰਾਂ ਦਾ ਵੀ ਸਤਿਕਾਰ ਕਰਾਂਗਾ।
ਟੀਮਾਂ ਪਹੁੰਚੀਆਂ ਜਾਣੇ ਜਿਹੜੇ ਬੈਸਟ
ਸਾਰੇ ਰੈਫਰੀ ਭਰਾਵਾਂ ਦਾ,
ਕਬੱਡੀ ਚ ਜਿਹੜੀ ਜੇਤੂ ਟੀਮ ਟਰੈਕਟਰ ਦਿੱਤੇ ਜਾਣੇ ਨੇ।
ਇਹ ਦੁਨੀਆ ਦਾ ਬਹੁਤ ਵੱਡਾ ਬੁਲਾਰਾ ਕਹਿ ਲਈਏ, ਤੇ ਮੇਰਾ ਛੋਟਾ ਵੀਰ ਅਮਨ ਲੋਪੋ ਜੀ, ਨਾਲ ਸ਼ਿਵ ਨਾਲ ਰਾਜੂ ਜੌਲ, ਨਾਲ ਖਿਲਾੜੀ ਤੇ ਸਾਹ ਪੁੱਤਰ।
ਵੱਡੇ ਮੈਦਾਨ ਭਰੇ ਹੋਏ। ਤੇ
ਇਹ ਵੀਰ ਦਾ ਧੰਨਵਾਦ ਕਰਦੇ ਆ। ਇਹ ਦੀ
ਉੱਥੋਂ ਵਾਪਸ ਆ ਗਏ ਸੀ। ਅੱਜ ਵਾਲਾ ਵਲੌਗ ਇੱਥੋਂ ਤੱਕ ਆ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।